ਮੇਰਾ ਨਾਮ ਜੀ ਆਕਾਸ਼ਦੀਪ ਸਿੰਘ।
ਆਕਾਸ਼ਦੀਪ ਜੀ, ਕਿੱਥੋਂ ਸ਼ੌਕ ਪਿਆ ਹੋ ਗਿਆ?
ਇਹ ਸ਼ੌਂਕ ਸਰ ਮੈਨੂੰ ਬਚਪਨ ਤੋਂ ਸੀ। ਬਾਕੀ ਜਿਵੇਂ ਜਿਵੇਂ ਏਜ ਵੱਧਦੀ ਗਈ, ਸਕੂਲ ਦੇ ਟਾਈਮ ਦੇ ਵਿੱਚ ਟੀਚਰ ਮੈਨੂੰ ਸਪੋਰਟ ਕਰਦੇ ਰਹੇ, ਉਵੇਂ ਉਵੇਂ ਮੇਰਾ ਸ਼ੌਂਕ ਜਿਹੜਾ ਉਹ ਵੱਧਦਾ ਗਿਆ ਅਤੇ ਮੈਂ ਆਪਣੀ ਆਰਟ ਵਿੱਚ ਜਿਹੜਾ ਹੈ ਉਹ ਸਫਾਈ ਲਿਆਂਦਾ ਗਿਆ ਅਤੇ ਇਵੇਂ ਹੀ ਅੱਜ ਮੈਂ ਆਰਟ ਦੇ ਸਿਰ 'ਤੇ ਹੀ ਟੀਚਰ ਬਣ ਚੁੱਕਿਆ।
ਇਹਦੇ ਨਾਲ ਨਾਲ ਬੱਚਿਆਂ ਨੂੰ ਸਿਖਾਉਂਦੇ ਸੀ ਆਪਣੀ?
ਹਾਂਜੀ।
ਬੱਚਿਆਂ ਨੂੰ ਸਿਖਾਉਂਦੇ ਹਾਂ?
ਹਾਂਜੀ ਹਾਂਜੀ ਸਰ, ਬੱਚੇ ਵੀ ਜਿਹੜੇ ਆ ਉਹ ਸ਼ਾਮ ਦੇ ਟਾਈਮ 'ਤੇ ਮੇਰੇ ਟੀਚਰ ਦੀ ਜੋਬ ਤੋਂ ਬਾਅਦ ਸ਼ਾਮ ਦੇ ਟਾਈਮ 'ਤੇ ਮੇਰੇ ਕੋਲ ਸਿੱਖਣ ਆਉਂਦੇ ਨੇ। ਉਹ ਮੈਂ ਚਾਹੁੰਦਾ ਕਿ ਹਾਂ ਵੀ ਜਿਹੜੇ ਬੱਚਿਆਂ ਨੂੰ ਇਸ ਚੀਜ਼ ਦਾ ਸ਼ੌਂਕ ਹੈ, ਉਹ ਆਪਣਾ ਸ਼ੌਂਕ ਪੂਰਾ ਕਰਨ ਅਤੇ ਜਾਂ ਲਾਈਫ ਵਿੱਚ ਆਪਣੇ ਆਪ ਨੂੰ ਇੰਨਾ ਕੁ ਇਸ ਇਸ ਲੈਵਲ 'ਤੇ ਲੈ ਜਾਣ ਕਿ ਹਾਂ ਵੀ ਜੇ ਘਰ ਬੈਠ ਕੇ ਵੀ ਕੱਲ੍ਹ ਨੂੰ ਉਹਨਾਂ ਨੂੰ ਜੇ ਕੋਈ ਜੋਬ ਨਹੀਂ ਮਿਲਦੀ, ਹੱਥ ਨਾਲ ਕੋਈ ਕੰਮ ਸਿੱਖਿਆ ਹੋਏਗਾ ਅਤੇ ਉਹ ਹੱਥ ਦੇ ਸਿੱਖੇ ਹੁਨਰ ਦੇ ਨਾਲ ਆਪਣੇ ਆਪ ਨੂੰ ਇਸ ਲਾਈਫ ਦੇ ਵਿੱਚ, ਇਸ ਦੁਨਿਆਵੀ ਦੁਨੀਆ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਐਡਜਸਟ ਕਰ ਲੈਣਗੇ।
ਕਿਹਨਾਂ ਕਿਹਨਾਂ ਨੇ ਤੁਸੀਂ?
ਮੈਂ ਤਸਵੀਰਾਂ ਕਾਫੀ ਹੱਦ ਤੱਕ ਜਿਹੜੀਆਂ ਨੇ ਮੇਰੇ ਕੋਲ ਬਣ ਚੁੱਕੀਆਂ ਨੇ। ਜ਼ਿਆਦਾਤਰ ਜੋ ਜਿਵੇਂ ਕੋਈ ਕਸਟਮਰ ਨੇ ਕਿਸੇ ਨੂੰ ਬਰਥਡੇ ਗਿਫਟ ਦੇਣਾ ਹੋਏ ਜਾਂ ਐਨੀਵਰਸਰੀ 'ਤੇ ਦੇਣਾ ਹੋਏ, ਉਵੇਂ ਦੀਆਂ ਫੋਟੋਆਂ ਤਾਂ ਕਾਫੀ ਗਈਆਂ ਨੇ। ਬਾਕੀ ਗੁਰੂਆਂ ਦੇ ਸਰੂਪ ਜਿਹੜੇ ਨੇ ਉਹ ਕਾਫੀ ਬਣਾਏ ਹੋਏ ਨੇ, ਅਲੱਗ ਅਲੱਗ ਗੁਰਦੁਆਰਿਆਂ ਵਿੱਚ ਗਈਆਂ ਹੋਈਆਂ ਨੇ। ਸਾਡੇ ਬਟਾਲੇ ਦੇ ਐਮ ਐਲ ਏ ਸ਼ੈਰੀ ਕਲਸੀ, ਉਹਨਾਂ ਦੀ ਤਸਵੀਰ ਬਣਦੀ ਪਈ ਆ। ਬੇਦੀ ਸਰ ਸੈਣੀ ਜਿਹੜੇ ਨੇ, ਉਹਨਾਂ ਦੀ ਤਸਵੀਰ ਬਣ ਕੇ ਗਈ ਹੈ। ਐਸ ਐਸ ਪੀ ਨਾਨਕ ਸਿੰਘ ਜਿਹੜੇ ਡੀ I ਜੀ ਜਿਹੜੇ ਹੁਣੇ ਹੁਣੇ ਪੋਸਟ 'ਤੇ ਆਏ ਨੇ, ਉਹਨਾਂ ਦੀ ਤਸਵੀਰ ਬਣ ਕੇ ਗਈ ਹੋਈ ਹੈ। ਕੁੰਵਰ ਪ੍ਰਤਾਪ ਦੀ, ਜਿਨ੍ਹਾਂ ਨੇ ਬਰੂਸਲੀ ਦਾ ਰਿਕਾਰਡ ਤੋੜਿਆ ਸੀ, ਉਹਨਾਂ ਦੀ ਜਿਹੜੀ ਤਸਵੀਰ ਹੈ ਉਹ ਬਣ ਕੇ ਗਈ ਹੋਈ ਹੈ।
ਇੱਕ ਨੂੰ ਸ਼ਾਨ ਬਟਾਲਾ ਦੇ ਮਸ਼ਹੂਰ ਸ਼ਾਇਰ ਸਿੱਧੂ ਸਟਾਰ
ਹਾਂਜੀ ਹਾਂਜੀ, ਉਹਨਾਂ ਦੀ ਵੀ ਤਸਵੀਰ ਜਿਹੜੀ ਆ ਉਹ ਅੱਜ ਤੋਂ ਮੈਂ ਛੇ ਕੁ ਸੱਤ ਸਾਲ ਪਹਿਲਾਂ ਜਿਹੜੀ ਸੀ ਉਹ ਬਣਾਈ ਹੋਈ ਸੀ, ਅਤੇ ਉਹ ਇਸ ਕਰਕੇ ਬਣਾਈ ਹੋਈ ਸੀ ਕਿ ਉਹ ਸਾਡੇ ਬਟਾਲੇ ਦੀ ਸ਼ਾਨ ਏ, ਉਹਨਾਂ ਦਾ ਨਾਮ ਏ। ਅਤੇ I hope ਕਿ ਮੈਂ ਚਾਹੁੰਦਾ ਏ ਵੀ ਹਾਂ, ਜ਼ਿਆਦਾ ਦੀ ਨਹੀਂ, ਉਹਨਾਂ ਦੇ ਨਾਮ ਦੇ ਪਿੱਛੇ ਸਾਡੇ ਵਰਗੇ ਆਰਟਿਸਟਾਂ ਦਾ ਨਾਮ ਵੀ ਜ਼ਰੂਰ ਲੱਗੇ।